ਮਿੰਟੂ ਜੀ, Gurpatwant Pannun ਵਾਲੇ ਕੇਸ ਦੇ ਮਾਮਲੇ 'ਚ Nikhil Gupta ਬਾਰੇ ਅਹਿਮ ਖੁਲਾਸਾ ਕੁਝ ਹੋਇਆ ਹੈ, ਕੀ ਅਪਡੇਟ ਹੈ ਜੀ?
ਦੇਖੋ, ਖੁਲਾਸਾ ਇਹੀ ਹੈ ਕਿ ਖੁਦ ਕਹਿ ਲਓ ਕਿ ਇੱਥੋਂ ਦੇ ਆਫੀਸ਼ੀਅਲਸ ਨੇ ਇਹ ਜਾਣਕਾਰੀ ਦਿੱਤੀ ਆ ਕਿ Nikhil Gupta ਨੂੰ ਚੈੱਕ ਰਿਪਬਲਿਕ ਦੀ ਜੇਲ੍ਹ ਦੇ ਵਿੱਚ ਜਿਹੜਾ ਬੰਦ ਆ, ਕਿ ਜੋ ਕਾਉਂਸਲਰ ਐਕਸੈਸ ਹੁੰਦਾ ਹੈ ਉਹ ਉਹਨੂੰ ਦੇਣਾ ਸ਼ੁਰੂ ਕਰ ਦਿੱਤਾ ਗਿਆ ਹੈ।
ਹੂੰ ਹੂੰ
ਕਾਉਂਸਲਰ ਜੋ ਵੀ ਅਸਿਸਟੈਂਸ ਹੁੰਦੀ ਆ ਕਿ ਭਾਰਤ ਸਰਕਾਰ ਕਿਸੇ ਵੀ ਨਾਗਰਿਕ ਨੂੰ ਇਸ ਤਰ੍ਹਾਂ ਦਿੰਦਾ ਹੈ, ਪਰ ਜ਼ਿਆਦਾ ਆਪਾਂ ਦੇਖਦੇ ਹਾਂ ਖਾਸ ਮੌਕਿਆਂ ਤੇ ਕਿ ਭਾਈ ਜਿਵੇਂ ਕੁਲਭੂਸ਼ਣ ਸੀਗਾ ਜਾਂ ਕੁਛ ਆਪਾਂ ਕਤਰ ਦੇ ਵਿੱਚ ਨੇਵੀ ਆਫੀਸਰ ਵੇਖੇ ਜਿਹੜੇ, ਕਿ ਉਹਨਾਂ ਦੇ ਮਾਮਲਿਆਂ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਤੇਜ਼ੀ ਹੁੰਦੀ ਹੈ, ਪਰ ਆਮ ਨਾਗਰਿਕ ਦਾ ਮਾਮਲਾ ਤੁਹਾਨੂੰ ਪਤਾ ਹੀ ਆ।
ਜੀ ਜੀ
ਖੈਰ, ਇਹਨਾਂ ਨੇ ਪੁਸ਼ਟੀ ਕੀਤੀ ਹੈ ਇਸ ਗੱਲ ਦੀ। ਵੈਸੇ ਉਸ ਤੋਂ ਪਹਿਲਾਂ Nikhil Gupta ਦਾ ਜਿਹੜਾ ਪਰਿਵਾਰ ਸੀਗਾ ਉਹ ਸੁਪਰੀਮ ਕੋਰਟ 'ਚ ਵੀ ਚਲਾ ਗਿਆ ਸੀਗਾ।
ਹੂੰ ਹੂੰ
ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਦੇ ਨਾਲ ਸਾਜ਼ਿਸ਼ ਹੋਈ ਆ। ਵੈਸੇ ਤੁਹਾਨੂੰ ਪਤਾ ਹੀ ਆ, ਹਰੇਕ ਬੰਦਾ ਜਿਹੜਾ ਉਹ ਇਹੀ ਗੱਲ ਕਹਿੰਦਾ ਹੁੰਦਾ, ਦਾਅਵਾ ਤੇ ਇਹੀ ਹੁੰਦਾ ਕਿ ਜੀ ਇਹ ਸਾਰਾ ਕੁਛ ਜਿਹੜਾ ਮੇਰੇ ਨਾਲ ਧੱਕੇ ਦੇ ਤੌਰ ਤੇ ਹੋ ਰਿਹਾ। ਤੇ ਦੂਸਰੇ ਪਾਸੇ ਜਦੋਂ ਉਹ ਮਿਲਿਆ ਤੇ ਅਧਿਕਾਰੀਆਂ ਨੂੰ ਕਹਿੰਦੇ ਕਿ ਇਹ ਦੱਸਿਆ ਗਿਆ, ਤਾਂ ਅਧਿਕਾਰੀ ਗਏ ਹੋਣੇ ਆ ਨਾ, ਜ਼ਾਹਰਾ ਜਿਹੀ ਗੱਲ ਹੈ ਕਿ ਮਿਲ ਕੇ ਤੇ ਫੇਰ ਹੀ ਸਾਰਾ ਕੁਛ ਹੋਣਾ ਅਗਲਾ ਪ੍ਰੋਸੈਸ।
ਹੂੰ ਹੂੰ
ਤਾਂ ਕਹਿੰਦੇ ਕਿ ਸ਼ਾਕਾਹਾਰੀ ਖਾਣਾ ਵੀ ਨਹੀਂ ਦਿੱਤਾ ਜਾ ਰਿਹਾ, ਤੇ ਨਾਲ ਕਿਹਾ ਗਿਆ ਕਿ ਅਮਰੀਕਾ ਦੀ ਇਜਾਜ਼ਤ ਤੋਂ ਬਿਨਾਂ ਉਹ ਕਿਸੇ ਨੂੰ ਵੀ ਫੋਨ ਨਹੀਂ ਕਰ ਸਕਦਾ।
ਹੂੰ
ਮਤਲਬ ਕਿ ਕੁਛ ਗੱਲਾਂ ਜਿਹੜੀਆਂ ਨਿਕਲ ਕੇ ਆ ਰਹੀਆਂ ਇੰਡੀਅਨ ਮੀਡੀਆ ਦੇ ਵਿੱਚ ਕਿ ਅਮਰੀਕਾ ਉੱਥੇ ਪੂਰੀ ਨਿਗਰਾਨੀ ਰੱਖ ਰਿਹਾ, ਯਾਨੀ ਜੇ ਫੋਨ ਵੀ ਕਰਨਾ ਹੈ ਤਾਂ ਚੈੱਕ ਰਿਪਬਲਿਕ ਦੇ ਜਿਹੜੇ ਅਧਿਕਾਰੀ ਆ ਉਹ ਅਮਰੀਕਾ ਦੀ ਸਹਿਮਤੀ ਦੇ ਨਾਲ ਹੀ ਕਰਵਾ ਰਹੇ ਨੇ ਜੇ ਕਿਤੇ ਫੋਨ ਵੀ ਕਰਨਾ।
ਹੂੰ ਹੂੰ ਜੀ
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਅੱਜ ਨਿਕਲੀਆਂ ਤੇ ਇਹਦੇ ਤੇ ਆਫੀਸ਼ੀਅਲੀ ਪੁਸ਼ਟੀ ਕੀਤੀ ਆ ਬਾਗਚੀ ਸਾਹਿਬ ਨੇ, ਜਿਹੜੇ ਤੁਹਾਨੂੰ ਪਤਾ ਹੀ ਆ ਕਿ ਵਿਦੇਸ਼ ਮੰਤਰਾਲੇ ਦੇ ਆਲਾ ਤਰਜਮਾਨ ਹੈ। ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਨਿਕਲ ਕੇ ਆ ਰਹੀਆਂ ਨੇ ਕਿ ਹੁਣ ਭਾਰਤ ਸਰਕਾਰ ਵੱਲੋਂ ਜੋ ਇੱਕ ਕਾਉਂਸਲਰ ਐਕਸੈਸ ਦਿੱਤਾ ਜਾਂਦਾ ਹੈ ਕਿਸੇ ਵੀ ਨਾਗਰਿਕ ਦੇ ਤੌਰ ਤੇ, ਉਹ ਉਹਨੂੰ ਮਿਲਣਾ ਸ਼ੁਰੂ ਹੋ ਗਿਆ ਤੇ ਦੋ ਤਿੰਨ ਮਰਤਬਾ ਅਧਿਕਾਰੀ ਜੇਲ੍ਹ ਦੇ ਵਿੱਚ ਮਿਲ ਕੇ ਆਏ ਆ Nikhil Gupta ਨੂੰ।
ਹੂੰ ਮਿੰਟੂ ਜੀ, ਅੱਛਾ ਇਹ ਦੱਸਿਓ, ਜਿਹੜੀ ਆਹ ਵਿਪਾਸਨਾ ਮੈਡੀਟੇਸ਼ਨ ਵਾਸਤੇ ਅਰਵਿੰਦ ਕੇਜਰੀਵਾਲ ਨੇ ਦਸਾਂ ਦਿਨਾਂ ਵਾਸਤੇ ਮੈਡੀਟੇਟ ਕਰਨਾ, ਉਹ ਟਾਈਮ ਤਾਂ ਓਵਰਲੈਪ ਨਹੀਂ ਕਰ ਗਿਆ ਜੀ? ਈਡੀ ਵਾਲਿਆਂ ਨੇ ਫੇਰ ਸੱਦ ਲਿਆ, ਕਹਿੰਦੇ ਤਿੰਨ ਜਨਵਰੀ ਨੂੰ ਅਰਵਿੰਦ ਕੇਜਰੀਵਾਲ ਨੂੰ। ਸੋ ਹੁਣ ਕੀ ਬਣੇਗਾ ਜੀ ਆਹ ਇੱਥੇ ਜਿਹੜੀ ਇਹ ਵਿਪਾਸਨਾ ਮੈਡੀਟੇਸ਼ਨ ਵਾਲੀ ਜਿਹੜੀ ਫੈਸਿਲਿਟੀ ਆ, ਇਹ ਵੀ ਹੁਣ ਪੁਲਿਸ ਦੀ ਛਤਰੀ ਹੇਠ ਆ ਗਈ ਆ?
ਦੇਖੋ, ਆਈ ਜੈਟ ਤੇ ਆ ਉਹ, ਵਿਪਾਸਨਾ ਕਰਨ ਸਾਧਨਾ ਕਰਨ ਵੀ ਜੈਟ ਤੇ ਆਏ ਆ।
ਹੂੰ
ਉਥੋਂ ਮਾਨ ਸਾਹਿਬ ਪਹਿਲਾਂ ਹੀ ਬੁੱਕੇ ਲੈ ਕੇ ਪਤਾ ਨਹੀਂ ਕਦੋਂ ਦੇ ਖੜੇ ਸੀਗੇ।
ਹੂੰ
ਫਿਰ ਉਹ ਜੇਸੀਪੀ ਚੌਹਾਲ ਜਾਂਦੇ ਨੇ, ਉੱਥੇ ਫਿਰ ਗੱਲਾਂ ਬਾਤਾਂ ਹੁੰਦੀਆਂ ਨੇ, ਦੱਸਦੇ ਕਿ ਵੀਹ ਪੱਚੀ ਕਿਲੋਮੀਟਰ ਦਾ ਸਫ਼ਰ ਵੀ ਹੈਲੀਕਾਪਟਰ ਤੇ। ਫਿਰ ਉਸ ਤੋਂ ਬਾਅਦ ਗੱਲਾਂ ਆ ਕਿ ਜੰਗਲਾਤ ਦੇ ਉਹ ਰੈਸਟ ਹਾਊਸ ਦੇ ਵਿੱਚ ਜਾਂਦੇ ਆ, ਉਹ ਤੋਂ ਬਾਅਦ ਫੇਰ ਇਹ ਮਾਨਯੋਗ ਕੇਜਰੀਵਾਲ ਸਾਹਿਬ ਚਲੇ ਜਾਂਦੇ ਮੈਡੀਟੇਸ਼ਨ ਵਾਸਤੇ।
ਹੂੰ
ਤੇ ਮਾਨ ਸਾਹਿਬ ਮਾਨ ਸਾਹਿਬ ਫੇਰ ਘਰੇ ਨਹੀਂ ਪਰਤੇ, ਰਹੇ ਉੱਥੇ ਹੀ ਆ ਉਹ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ।
ਜੀ।
ਹਿਸਾਬ ਲਾ ਲਓ ਕਿ ਉੱਥੇ ਹੀ ਨੇੜੇ ਤੇੜੇ ਉਹ ਠਹਿਰੇ, ਫਿਰ ਉਸ ਤੋਂ ਬਾਅਦ ਅਗਲੇ ਦਿਨ ਉਹ ਟਹਿਲੇ ਤੇ ਟਹਿਲ ਕੇ ਫਿਰ ਉਸ ਤੋਂ ਬਾਅਦ ਉਹ ਪਠਾਨਕੋਟ ਨੂੰ ਨਿਕਲ ਗਏ। ਬਾਅਦ ਦਾ ਉਹਨਾਂ ਦਾ ਰੂਟ ਸਾਨੂੰ ਨਹੀਂ ਪਤਾ ਲੱਗਿਆ ਕਿ ਕਿੱਧਰ ਦਾ ਹੈ, ਮਤਲਬ ਕਿ ਇੱਕ ਰਾਤ ਉਹ ਵੀ ਉੱਥੇ ਨੇੜੇ ਤੇੜੇ ਹੀ ਠਹਿਰੇ ਆ।
ਹੂੰ ਹੂੰ
ਤਾਂ ਜਿਹੜੀ ਗੱਲ ਹੁਣ ਸੁਣਨ ਦੇ ਵਿੱਚ ਆ ਰਹੀ ਆ ਜਾਂ ਜੋ ਸੋਰਸਸ ਦੱਸਦੇ ਆ ਕਿ ਉੱਥੇ ਘੱਟੋ ਘੱਟ ਪੰਜ ਸੌ ਤੋਂ ਸੱਤ ਸੌ ਪੁਲਿਸ ਕਰਮਚਾਰੀ ਜਿਹੜਾ ਆ ਉਹ ਚੌਵੀ ਘੰਟੇ ਡਿਊਟੀ ਦੇ ਰਿਹਾ ਆਲੇ ਦੁਆਲੇ ਜਿੱਥੇ ਵਿਪਾਸਨਾ ਕਰ ਰਹੇ ਨੇ।
ਹੂੰ ਹੂੰ
ਮਤਲਬ ਕਿ ਹੁਸ਼ਿਆਰਪੁਰ ਤੋਂ ਕੋਈ ਲਾ ਲਓ ਪੰਦਰਾਂ ਵੀਹ ਕਿਲੋਮੀਟਰ ਦੂਰ ਆ ਇਹ ਜਿਹੜਾ ਇਹ ਮੈਡੀਟੇਸ਼ਨ ਸੈਂਟਰ ਹੈ।
ਜੀ
ਤਾਂ ਉੱਥੇ ਇਹ ਸਾਰਾ ਕੁਝ ਚੱਲ ਰਿਹਾ, ਮਤਲਬ ਕਿ ਅੰਦਰ ਸਾਧਨਾ ਚੱਲ ਰਹੀ ਆ ਤੇ ਵਿਪਾਸਨਾ ਜਿਸ ਨੂੰ ਆਪਾਂ ਕਹਿੰਦੇ, ਵੈਸੇ ਵਿਪਾਸਨਾ ਇੱਕ ਵਿਧੀ ਹੈ, ਬੁੱਧ ਟਾਈਮ ਦੀ ਹੈ, ਹਾਲਾਂਕਿ ਉਹ ਪਹਿਲਾਂ ਭੁੱਲ ਭੁਲਾ ਗਈ ਸੀ, ਮਤਲਬ ਕਿ ਵਿਸਾਰ ਦਿੱਤੀ ਗਈ, ਤੇ ਦੱਸਦੇ ਆ ਕਿ ਸੱਠਵੇਂ ਚ ਫਿਰ ਇੱਧਰ ਰਿਵਾਈਵ ਕੀਤੀ ਗਈ ਸੀ ਇੰਡੀਆ 'ਚ।
ਜੀ,
ਤਾਂ ਇਹ ਉਸ ਪੱਧਤੀ ਕਹਿ ਲਓ, ਵਿਧੀ ਕਹਿ ਲਓ, ਉਹਦੇ ਤੇ ਕੰਮ ਕਰਦੇ ਆ। ਚਲੋ ਇਹ ਇਹਨਾਂ ਦੀ ਪਰਸਨਲ ਕਹਿ ਲਓ ਹੈਗੀ ਆ ਚੋਇਸ, ਜਿੱਧਰ ਵੀ ਕਰਨਾ ਕਿਸੇ ਨੇ ਕਰੀ ਜਾਵੇ, ਪਰ ਇਸ ਮੈਡੀਟੇਸ਼ਨ ਸੈਂਟਰ ਦੇ ਆਲੇ ਦੁਆਲੇ ਇੰਨੀ ਸਿਕਿਉਰਿਟੀ ਆ ਕਿ ਕਿਸੇ ਮੀਡੀਆ ਪਰਸਨ ਨੂੰ ਵੀ ਨੇੜੇ ਤੇੜੇ ਨਹੀਂ ਫਟਕਣ ਦਿੱਤਾ ਜਾਂਦਾ।
ਹੂੰ ਹੂੰ ਹੂੰ
ਤਾਂ ਹਿਸਾਬ ਲਾ ਲਓ ਕਿ ਐਤਕੀ ਉਹਨਾਂ ਨੇ ਪੂਰਾ ਪੂਰਾ ਲਾਹਾ ਖੱਟਿਆ, ਨਹੀਂ ਤੇ ਕਦੇ ਇਗਤਪੁਰੀ ਜਾਂਦੇ ਸੀ, ਕਦੇ ਬੰਗਲੌਰ, ਕਦੇ ਨਾਗਪੁਰ, ਕਦੇ ਜੈਪੁਰ ਵਿਪਾਸਨਾ ਵਾਸਤੇ। ਐਤਕੀ ਉਹਨਾਂ ਨੇ ਮਾਨ ਸਾਹਿਬ ਨੂੰ ਕਿਹਾ ਕਿ ਮਾਨ ਸਾਹਿਬ ਆਪਾਂ ਇੱਥੇ ਹੀ ਕਰਾਂਗੇ।
ਹੂੰ ਤੇ ਮਿੰਟੂ ਜੀ, ਬਹਿਬਲ ਕੇਸ ਦੇ ਵਿੱਚ ਜਿਹੜੀ ਸਟੇਟਸ ਰਿਪੋਰਟ ਆ ਉਹ ਦਾਖਲ ਕਰ ਦਿੱਤੀ ਗਈ ਹੈ ਜੀ?
ਜੀ ਦੇਖੋ, ਹਾਂਜੀ, ਅੱਜ ਜਿਹੜੇ ਉਹ ਬੈਠੇ ਨੇ ਪੀੜਤ ਸੁਖਰਾਜ ਸਿੰਘ ਧਰਨੇ ਤੇ, ਉਹਨਾਂ ਨੇ ਇਸ ਜਾਣਕਾਰੀ ਦਿੱਤੀ ਆ ਕਿ ਐਸ I T ਨੇ ਸਟੇਟਸ ਰਿਪੋਰਟ ਜਿਹੜੀ ਆ ਉਹ ਫਾਈਲ ਕਰ ਦਿੱਤੀ ਆ, ਕਿਉਂਕਿ ਹਾਈ ਕੋਰਟ ਤੋਂ ਹੁਕਮ ਹੋਇਆ ਸੀਗਾ ਕਿ ਦੋਨੇ ਮਾਮਲੇ, ਮਤਲਬ ਕਿ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਸੀਗਾ ਜਿਹੜਾ, ਇਹਨਾਂ ਦੋਨਾਂ ਦੀ ਸੁਣਵਾਈ ਜਿਹੜੀ ਆ ਉਹ ਇਕੱਠਿਆਂ ਸ਼ੁਰੂ ਕੀਤੀ ਜਾਵੇ, ਤੇ ਉਸ ਤੋਂ ਬਾਅਦ ਫਿਰ ਅੜਚਨਾ ਕਈ ਆਈਆਂ ਨੇ।
ਹੂੰ ਹੂੰ
ਅਖੀਰ ਸਟੇਟਸ ਰਿਪੋਰਟ ਦਾਖਲ ਕਰਨ ਤੇ ਇਹਨਾਂ ਨੇ ਖੁਸ਼ੀ ਜਤਾਈ ਆ, ਸੰਤੁਸ਼ਟੀ ਜਤਾਈ ਆ। ਕਹਿੰਦੇ ਆ ਕਿ ਹੁਣ ਇੱਕ ਦੋ ਦਿਨ ਦੇ ਅੰਦਰ ਅੰਦਰ ਬਈ ਇੱਕ ਸਮਾਗਮ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਫਿਰ ਇਹ ਮੋਰਚਾ ਜਿਹੜਾ ਚੁੱਕ ਲਿਆ ਜਾਏਗਾ, ਕਿਉਂਕਿ ਇਸ ਮੋਰਚੇ ਦੀ ਲੜਾਈ ਇੱਥੋਂ ਤੱਕ ਸੀ ਕਿ ਟਰਾਇਲ ਸ਼ੁਰੂ ਕਰਵਾਇਆ ਜਾਵੇ ਤੇ ਅਗਲੀ ਲੜਾਈ ਜਿਹੜੀ ਆ ਹੁਣ ਕੋਰਟ ਦੇ ਅੰਦਰ ਲੜੀ ਜਾਵੇਗੀ।
ਹੂੰ
ਵੈਸੇ ਜਿੰਨੀ ਕੁ ਅਸੀਂ ਗੱਲਬਾਤ ਕਰਨੀ ਚਾਹੀ ਸੁਖਰਾਜ ਸਿੰਘ ਹੋਰਾਂ ਨਾਲ, ਸਾਡੀ ਟੀਮ ਨੇ ਅਪਰੋਚ ਕੀਤਾ ਸੀਗਾ ਉਹਨਾਂ ਨੂੰ, ਤੇ ਉਹ ਦੱਸ ਰਹੇ ਸੀ ਕਿ ਮੰਤਰੀ ਵੀ ਆ ਸਕਦਾ ਮਤਲਬ ਕਿ ਪ੍ਰੋਗਰਾਮ ਦੇ ਵਿੱਚ। ਤਾਂ ਖੈਰ ਸੰਧਵਾਂ ਸਾਹਿਬ ਵੀ ਆ ਸਕਦੇ, ਉਹ ਨੇੜੇ ਦੇ ਵੀ ਆ ਤੇ ਨੇੜਲੇ ਵੀ ਆ।
ਹੂੰ ਹੂੰ ਜੀ।
ਪਰ ਗੱਲ ਇਹ ਆ ਕਿ ਨਿਆਂ ਤੱਕ ਦਾ ਮੋਰਚਾ ਸੀਗਾ ਜਾਂ ਨਿਆਂ ਦੀ ਕਾਰਵਾਈ ਸ਼ੁਰੂ ਕਰਵਾਉਣ ਤੱਕ ਦਾ ਮੋਰਚਾ ਸੀਗਾ। ਤਾਂ ਤੁਸੀਂ ਹਿਸਾਬ ਲਾ ਲਓ ਕਿ ਫਿਰ ਸਟੇਟਸ ਰਿਪੋਰਟ ਤੇ ਹੀ ਕੰਮ ਅੜਿਆ ਰਿਹਾ।
ਜੀ
ਇਹਦਾ ਮਤਲਬ ਕਿ ਸਰਕਾਰ ਜਿਹੜੀ ਕਹਿੰਦੀ ਸੀ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਇੱਥੇ ਹੀ ਕੁੰਡੀ ਅੜਾਈ ਬੈਠੇ ਸੀਗੇ। ਪਰ ਮੈਨੂੰ ਲੱਗਦਾ ਕਿ ਦੇਖੋ ਚਲੋ ਇਹ ਸੁਖਰਾਜ ਸਿੰਘ ਹੋਰਾਂ ਦੀ ਆਪਣੀ ਚੋਣ ਆ, ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਪਰ ਮਸਲਾ ਵਿਜੇ ਜੀ ਇਹ ਆ ਕਿ ਜੇ ਇਹਨਾਂ ਕੇਸਾਂ ਨੂੰ ਬਰੀਕੀ ਦੇ ਨਾਲ ਵੇਖੀਏ, ਹਾਲੇ ਨਿਆਂ ਦੀ ਉਮੀਦ ਨਹੀਂ, ਗੱਲ ਤਣ ਪੱਤਨ ਲੱਗਦੀ ਨਜ਼ਰ ਨਹੀਂ ਆਉਂਦੀ, ਕਿਉਂਕਿ ਬਹੁਤ ਸਾਰੀਆਂ ਪਟੀਸ਼ਨਾਂ, ਅਰਜ਼ੀਆਂ ਇਸ ਮਾਮਲੇ ਦੇ ਵਿੱਚ ਪਈਆਂ ਵੀ ਹੈ ਤੇ ਪੈ ਜਾਂਦੀਆਂ ਵੀ ਆ, ਪੈ ਜਾਣ ਦੀ ਸੰਭਾਵਨਾ ਵੀ ਹੈ।
ਜੀ ਜੀ
ਇਨਫੈਕਟ ਆਪਾਂ ਇਹ ਵੀ ਵੇਖੀਏ ਕਿ ਖੁਦ ਪੀੜਤ ਧਿਰ ਨੇ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਾਂਚ ਪੜਤਾਲ ਦੇ ਖਿਲਾਫ ਪਟੀਸ਼ਨ ਦਾਖਲ ਕੀਤੀ ਹੋਈ ਆ। ਸੋ ਆਪਾਂ ਇਸ ਗੱਲ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਜਲਦੀ ਇਮਕਾਨ ਬਣਦਾ ਕਿ ਨਿਆਂ ਤੱਕ ਗੱਲ ਪਹੁੰਚ ਜਾਵੇਗੀ।
ਜੀ
ਇਹ ਹਾਲੇ ਟਰਾਇਲ ਸ਼ੁਰੂ ਹੋਣਾ, ਨਿਆਂ ਕਦੋਂ ਹੋਏਗਾ ਇਹਦੇ ਬਾਬਤ ਕੋਈ ਵੀ ਅੰਦਾਜ਼ਾ ਜਿਹੜਾ ਉਹ ਸਟੀਕ ਨਹੀਂ ਲਾ ਸਕਦਾ।
ਹੂੰ ਜੀ। ਤੇ ਮਿੰਟੂ ਜੀ, ਨਵਜੋਤ ਸਿੱਧੂ ਵਾਲੇ ਮਾਮਲੇ ਦੇ ਵਿੱਚ ਕਾਂਗਰਸ ਪ੍ਰਧਾਨ raja warring ਨੇ ਕੀ ਦੋ ਟੁੱਕ ਗੱਲ ਆਖੀ ਹੈ ਜੀ?
ਉਹਨਾਂ ਨੇ ਉਹੀ ਕਿਹਾ ਕਿ ਦੇਖੋ ਜ਼ਾਬਤੇ 'ਚ ਰਹੋ, ਏਦਾਂ ਗੱਲਾਂ ਨਾ ਕਰੋ। ਵੈਸੇ ਕੱਲ੍ਹ ਵੀ ਜਗਰਾਉਂ ਵਾਲੀ ਜਿਹੜੀ ਰੈਲੀ ਸੀਗੀ ਨਾ, ਉਹਦੇ ਵਿੱਚ ਵੀ ਇਹਨਾਂ ਨੇ ਇਸ਼ਾਰਿਆਂ ਦੇ ਨਾਲ ਕਿਹਾ ਸੀਗਾ ਨਾਂ ਨਹੀਂ ਲੈ ਰਹੇ।
ਹੂੰ
ਵੈਸੇ ਨਾ ਸਮਾਂ ਹੁੰਦਾ ਰਾਜਨੀਤੀ ਦੇ ਵਿੱਚ, ਟਾਈਮ ਬੜਾ ਕੁਛ ਆਂਦੇ, ਵੈਸੇ ਵੀ ਨਾ ਟਾਈਮ ਬਾਰੇ ਇੱਕ ਬੜੀ ਖੂਬਸੂਰਤ ਗੱਲ ਕਹੀ ਹੈ, ਕਹਿੰਦੇ ਕਿ ਟਾਈਮ ਉੱਦਾਂ ਨਹੀਂ ਦੀਂਹਦਾ ਕਿ ਕੀ ਚੀਜ਼ ਆ, ਪਰ ਟਾਈਮ ਵਿਖਾ ਬਹੁਤ ਕੁਛ ਦਿੰਦਾ ਹੈ। ਆ ਤਾਂ ਜੋ ਆਪਾਂ ਦੇਖਦੇ ਤਾਂ ਕਈਆਂ ਨੇ ਨਾ, ਉੱਦਾਂ ਪਤਾ ਸਮਾਂ ਬੁਰਾ ਆ ਗਿਆ ਯਾਰ, ਸਮਾਂ ਚੰਗਾ ਆ ਗਿਆ।
ਜੀ ਜੀ
ਹੁਣ ਉਹ ਗੱਲ ਇਹ ਆ ਕਿ ਉਹ ਸਮਾਂ ਤਾਂ ਦਿਖਦਾ ਥੋੜ੍ਹੀ ਆ ਕਿੱਥੋਂ ਬੁਰਾ ਆ ਗਿਆ, ਕਿੱਥੋਂ ਚੰਗਾ ਆ ਗਿਆ, ਕਿਹੋ ਜਿਹੇ ਉਹਦੇ ਲੀੜੇ ਪਾਏ ਆ, ਕਿਹੋ ਜਿਹੇ ਉਹਨੇ ਚੱਪਲਾਂ ਪਾਈਆਂ। ਔਰ ਜਦੋਂ ਆਪਾਂ ਨੂੰ ਦਿਖਾਉਂਦਾ ਬਹੁਤ ਕੁਛ ਹੈ ਨਾ, ਉਦੋਂ ਪਤਾ ਲੱਗਦਾ ਕਿ ਸਮਾਂ ਮਾੜਾ ਕਿ ਚੰਗਾ ਹੈ।
ਹੂੰ ਜੀ
ਤਾਂ ਇਹੋ ਜਿਹੀ ਸੂਰਤ ਹਾਲ ਹੈ ਕਿ ਵੇਖੋ ਕਿਸੇ ਸਮੇਂ raja warring ਪਟਿਆਲੇ ਤੋਂ ਜਦੋਂ ਚੰਡੀਗੜ੍ਹ ਨੂੰ ਸਿੱਧੂ ਜਾਂਦਾ ਹੁੰਦਾ ਸੀ ਤੇ ਇਹਨਾਂ ਦੀ ਗੱਡੀ ਡਰਾਈਵ ਕਰਿਆ ਕਰਦਾ ਸੀਗਾ ਕਿ ਸਿੱਧੂ ਸਾਹਿਬ ਤੁਸੀਂ ਸਾਈਡ ਤੇ ਬੈਠੋ, ਗੱਡੀ ਸ਼ੂਕਦੀ ਜਾਏਗੀ।
ਹੂੰ ਹੂੰ
ਤੇ ਕੁਲਵੀਰ ਸਿੰਘ ਜੀਰਾ ਜਿਹੜਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਤੱਤਾ ਵਗਦਾ, ਇੱਕ ਵਾਰੀ ਬੱਸ ਭਰੀ ਸੀਗੀ, ਐਮ ਐਲ ਏ ਸਾਹਿਬ ਤੇ ਕਾਂਗਰਸੀ ਲੀਡਰ ਜਾ ਰਹੇ ਸੀਗੇ ਸਿੱਧੂ ਸਾਹਿਬ ਦੀ ਸਪੋਰਟ ਦੇ ਵਿੱਚ, ਤੇ ਮੈਂ ਵੇਖਿਆ ਇਹਨੂੰ ਕੋਈ ਸੀਟ ਨਾ ਮਿਲੀ ਤੇ ਇਹ ਜਿਵੇਂ ਕਲੀਨਰ ਨਹੀਂ ਖਲੋਤੇ ਹੁੰਦੇ, ਕੰਡਕਟਰ ਖਲੋਤੇ ਹੁੰਦੇ ਆ, ਚੱਲ ਚੱਲ ਬਾਈ ਚੱਲ, ਜਾਣ ਦੇ ਜਾਣ ਦੇ ਜਾਣ ਦੇ, ਉਹ ਬਾਰੀ ਜਿਹੀ ਚ ਅੜ ਕੇ ਤੇ ਉਹਦਾ ਕੰਡਕਟਰ ਹੀ ਕਰਨ ਡਿਆ ਸੀਗਾ।
ਹੂੰ ਜੀ।
ਤਾਂ ਮਤਲਬ ਅੱਜ ਕੁਲਵੀਰ ਜੀਰਾ ਕਹਿ ਰਿਹਾ ਸੀਗਾ ਕਿ ਸਿੱਧੂ ਤੇ ਵਰੀ ਦੀ ਮਤਲਬ ਮਤਲਬ ਕਿ ਇਹਦੇ ਵਾਂਗੂ ਆ, ਵਰੀ ਦੇ ਸੂਟ ਵਰਗਾ, ਨਾ ਤੇ ਇਹਨੂੰ ਪਾ ਸਕਦੇ ਆ ਨਾ ਕਿਤੇ ਸੁੱਟ ਸਕਦੇ ਆ।
ਹੂੰ
ਮਤਲਬ ਕਿ ਇਹੋ ਜਿਹੀਆਂ ਤਲਖੀਆਂ ਆਈਆਂ ਪਈਆਂ। ਖੈਰ ਅੱਜ ਇਹਨਾਂ ਨੇ ਇਹ ਕਿਹਾ ਕਿ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ, ਕੋਈ ਵੀ ਹੋਵੇ ਕਾਰਵਾਈ ਹੋਏਗੀ। ਇਹ raja warring ਦੀ ਦੋ ਟੁੱਕ ਗੱਲ ਸੀਗੀ।
ਹੂੰ
ਪਰ ਗੱਲ ਤੇ ਇਹਨਾਂ ਤੇ ਵੀ ਲਾਗੂ ਹੁੰਦੀ ਹੈ ਨਾ ਵਿਜੇ ਜੀ। ਇਹ ਗਏ ਸਨ ਹਾਈ ਕਮਾਨ ਦੇ ਕੋਲ ਤੇ ਆ ਕੇ ਕਹਿੰਦੇ ਬਾਜਵਾ ਸਾਹਿਬ, ਵੜਿੰਗ ਸਾਹਿਬ ਕਿ ਬਾਈ ਕਿਸੇ ਨੇ ਹੁਣ ਪਬਲਿਕ ਦੇ ਵਿੱਚ ਗੱਠਜੋੜ ਨੂੰ ਲੈ ਕੇ ਬਿਆਨਾਤ ਨਹੀਂ ਦੇਣੇ, ਅਜਿਹਾ ਸਾਨੂੰ ਹੁਕਮ ਹੋਇਆ। ਤੇ ਸਭ ਤੋਂ ਜ਼ਿਆਦਾ ਉਸ ਤੋਂ ਬਾਅਦ ਬਿਆਨ ਕਿਸ ਨੇ ਦਿੱਤੇ, ਉਹ ਔਨ ਰਿਕਾਰਡ ਪਿਆ।
ਜੀ
ਸੋ ਅਨੁਸ਼ਾਸਨ ਤੇ ਕਾਂਗਰਸ ਦੋਵਾਂ ਦੀ ਲੱਗਦਾ ਕਿ ਸੱਤ ਇਕਵੰਜਾ ਹੀ ਰਹਿੰਦੀ ਇੱਥੇ ਪੰਜਾਬ ਦੇ ਵਿੱਚ ਤਾਂ।
ਜੀ ਹੂੰ
ਖੈਰ, ਇਹ ਮਾਮਲਾ ਕਾਫੀ ਜ਼ਿਆਦਾ ਕਸ਼ੀਦਗੀ ਵਾਲਾ ਹੋ ਗਿਆ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦਾ ਧੜਾ, ਦੂਸਰੇ ਪਾਸੇ ਉਸ ਧੜੇ 'ਚ ਪਤਾ ਹੀ ਨਹੀਂ ਕਿਹੜਾ ਕਿਹੜਾ ਸ਼ਾਮਲ ਆ। ਇਹ ਆਪਸ ਦੇ ਵਿੱਚ ਜ਼ਰੂਰ ਟਕਰਾ ਰਹੇ ਆ, ਬਿਆਨਾਂ ਦੇ ਨਾਲ ਹੀ ਨਹੀਂ ਸ਼ਿਕਾਇਤੋਂ ਸ਼ਿਕਾਇਤੀ ਵੀ ਹੋ ਰਹੇ ਆ, ਕਿਉਂਕਿ ਦੱਸਦੇ ਆ ਕਿ ਦੋਨਾਂ ਧਿਰਾਂ ਨੇ ਆਪੋ ਆਪਣੀ ਸ਼ਿਕਾਇਤ ਜਿਹੜੀ ਆ ਉਹ ਹਾਈ ਕਮਾਨ ਨੂੰ ਸੌਂਪ ਦਿੱਤੀ ਆ।
ਹੂੰ ਮਿੰਟੂ ਜੀ, ਜੇਲ੍ਹਾਂ ਵਾਲੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਇੱਕ ਵਾਰ ਫੇਰ ਤੋਂ ਕਸੂਤੀ ਘਿਰ ਗਈ ਹੈ ਜੀ, ਕੀ ਵੇਰਵਾ?
ਦੇਖੋ, ਇਹ ਕਈ ਚੀਜ਼ਾਂ 'ਚ ਘਿਰੇ ਪਏ ਆ। ਇੱਕ ਤਾਂ ਇੰਟਰਵਿਊ ਵਾਲਾ ਮਾਮਲਾ ਜਿਹੜਾ, ਉਹਦੇ ਵਿੱਚ ਵੀ ਨਵੀਂ ਐਸ I T ਦਾ ਉਹਨਾਂ ਨੇ ਕਿਹਾ ਕਿ ਗਠਨ ਕਰੋ। ਫਿਰ ਇਸ ਤੋਂ ਇਲਾਵਾ ਇੱਕ ਮਾਮਲਾ ਹੈਗਾ ਆ ਹੁਸ਼ਿਆਰਪੁਰ ਦੇ ਨਾਲ ਜੁੜਿਆ, ਉੱਥੇ ਵੀ ਅਫਸਰਾਂ ਨੂੰ ਮਾਫੀ ਮੰਗਣੀ ਪਈ। ਇੱਕ ਫਿਰੋਜ਼ਪੁਰ ਨਾਲ ਜੁੜਿਆ ਹੁਣ ਮਾਮਲਾ ਆ ਗਿਆ, ਜਿਹਦੇ 'ਚ ਜੋ special state special operation cell ਹੁੰਦਾ ਜਿਹੜਾ ਇਹਨਾਂ ਦਾ, ਉਹਨਾਂ ਨੂੰ ਕਾਫੀ ਝਿੜਕਾਂ ਪਈਆਂ ਨੇ। ਬੇਸਿਕਲੀ ਕੀ ਹੈ ਕਿ ਇੱਥੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਇੱਕ ਨੈਕਸਸ ਨੇ ਕਈ ਲੱਖਾਂ ਰੁਪਈਆਂ ਦੀ ਟ੍ਰਾਂਜੈਕਸ਼ਨ ਜਿਹੜੀ ਆ ਨਾ ਉਹ ਬਾਹਰ ਕਰਵਾਈ, ਮਤਲਬ ਕਿ ਡਰੱਗ ਉੱਥੇ ਵੇਚਿਆ ਤੇ ਟ੍ਰਾਂਜੈਕਸ਼ਨ ਬਾਹਰਲੇ ਨੰਬਰਾਂ 'ਚ ਕਰਵਾਈ, ਤਾਂ ਉਹ ਫੜਿਆ ਗਿਆ ਸਾਰਾ ਕੁਛ ਇਹਨਾਂ ਨੇ, ਐਸ ਐਸ ਓ ਸੀ ਵਾਲਿਆਂ ਨੇ ਫੜਿਆ।
ਹੂੰ ਹੂੰ
ਬਾਅਦ ਦੇ ਵਿੱਚ ਹੋਇਆ ਕੀ ਕਿ ਮਾਮਲਾ ਹਾਈ ਕੋਰਟ ਦੀ ਜਦੋਂ ਦੇਖ ਰੇਖ 'ਚ ਗਿਆ ਤਾਂ ਉਹਨਾਂ ਨੇ ਬੜੀ ਹੈਰਾਨਗੀ ਜਤਾਈ ਕਿ ਜੇਲ੍ਹ ਵਾਲਾ ਅਧਿਕਾਰੀ ਕੋਈ ਵੀ ਤੁਸੀਂ ਨਾਮਜ਼ਦ ਨਹੀਂ ਕੀਤਾ, ਕੋਈ ਵੀ ਉਹਦੀ ਇਨਕੁਆਇਰੀ ਨਹੀਂ ਕੀਤੀ।
ਹੂੰ ਹੂੰ
ਕਰਦੇ ਕੀ ਜੇ? ਕਹਿੰਦੇ ਜੀ ਅਸੀਂ ਸ਼ੁੱਕਰਵਾਰ ਤੇ ਸ਼ੁੱਕਰਵਾਰ ਮੀਟਿੰਗ ਕਰਿਆ ਕਰਦੇ ਹਾਂ। ਉਹ ਕਹਿੰਦੇ ਫਿਰ ਚਾਹ ਤੇ ਸਮੋਸੇ ਰਗੜ ਕੇ ਚਲੇ ਜਾਂਦੇ ਹੋ, ਕੋਈ ਕੰਮ ਵੀ ਕਰ ਲਿਆ ਕਰੋ, ਕਮਾਲ ਹੋ ਗਈ ਤੁਹਾਡੇ ਵਾਲੀ।
ਹੂੰ
ਤਾਂ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਸੀ ਬੀ ਆਈ ਦੇ ਹਵਾਲੇ ਜਾਂਚ ਕਰਾਂਗੇ, ਕਿਉਂਕਿ ਤਰਤਾਲੀ ਹਜ਼ਾਰ ਕਾਲ ਹੋਈ ਆ ਜੇਲ੍ਹ ਦੇ ਵਿੱਚੋਂ।
ਹੂੰ ਹੂੰ ਜੀ
ਤਾਂ ਇਹ ਜਿਹੜਾ ਆਪਣੇ ਆਪ ਦੇ ਵਿੱਚ ਖੁਲਾਸਾ ਕਹਿ ਲਓ ਕਿ ਹੈਰਾਨ ਕਰਦਾ ਕਿ ਕਿਸ ਤਰ੍ਹਾਂ ਕੰਮ ਚੱਲਦਾ। ਤੇ ਇਹਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਸੀਗੀਆਂ ਵਿਜੇ ਜੀ, ਤਾਂ ਤੁਸੀਂ ਹਿਸਾਬ ਲਾ ਲਓ ਜੇਲ੍ਹ 'ਚ ਬੈਠੇ ਬੰਦਿਆਂ ਦੇ ਕੁਝ ਹਫ਼ਤਿਆਂ ਦੇ ਅੰਦਰ ਅੰਦਰ ਬਾਹਰ ਇੱਕ ਨੰਬਰ ਦੇ ਵਿੱਚ ਚੁਰਾਨਵੇਂ ਲੱਖ ਰੁਪਈਆ ਪਵਾਇਆ ਸੀਗਾ।
ਜੀ ਹੂੰ ਕਿੰਨੀਆਂ ਹਜ਼ਾਰ ਕਾਲਾਂ ਤੁਸੀਂ ਦੱਸੀਆਂ ਨਹੀਂ ਹੋਈਆਂ ਜੇਲ੍ਹ ਚੋਂ?
ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਕਾਲਾਂ, ਬੱਲੇ। ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਹਾਂਜੀ, ਕਿ ਡਾਈਵਰਸੀਫਿਕੇਸ਼ਨ, ਵੰਨ ਸਵੰਨਤਾ ਤੇ ਬਹੁਤ ਜ਼ਿਆਦਾ ਚਰਚਾ ਵੀ ਹੁੰਦੀ ਆ, ਜ਼ੋਰ ਵੀ ਦਿੱਤਾ ਜਾਂਦਾ। ਤਾਂ ਸਾਡੇ ਵਾਸਤੇ ਸੁਖਦ ਸੁਨੇਹਾ ਇਹ ਆਇਆ ਸੀਗਾ ਕਿ ਸਾਲ ਇੱਕੀ ਬਾਈ ਦੇ ਮੁਕਾਬਲੇ ਜੋ ਬਾਈ ਤੇਈ ਦੇ ਵਿੱਚ ਰਕਬਾ ਸਬਜ਼ੀਆਂ ਦਾ ਉਹ ਵਧਿਆ, ਮਤਲਬ ਕਿ ਇੱਕੀ ਬਾਈ ਦੇ ਵਿੱਚ ਜਿਹੜਾ ਤਿੰਨ ਲੱਖ ਇੱਕੀ ਹਜ਼ਾਰ ਚਾਰ ਸੌ ਛਿਆਹਠ ਹੈਕਟੇਅਰ, ਹੈਕਟੇਅਰ ਚ ਹੁੰਦੇ ਢਾਈ ਏਕੜ, ਢਾਈ ਕਿੱਲੇ, ਤਾਂ ਤਿੰਨ ਲੱਖ ਇੱਕੀ ਹਜ਼ਾਰ ਚਾਰ ਸੌ ਛਿਆਹਠ ਹੈਕਟੇਅਰ ਰਕਬਾ ਜਿਹੜਾ ਸੀਗਾ ਉਹ ਬਾਈ ਤੇਈ ਚ ਵੱਧ ਕੇ ਤਿੰਨ ਲੱਖ ਅਠੱਤੀ ਹਜ਼ਾਰ ਅੱਠ ਸੌ ਅੜਤਾਲੀ ਹੈਕਟੇਅਰ ਹੋ ਗਿਆ।
ਜੀ। ਹੂੰ ਹੂੰ ਜੀ।
ਮਤਲਬ ਕਿ ਵੱਧ ਗਿਆ ਤੇ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਸਾਲ ਵੀ ਯਾਨੀ ਗਾਂਹ ਤੇਈ ਚੌਵੀ ਦੇ ਵਿੱਚ ਵੀ ਇਹ ਵੱਧ ਜਾਏਗਾ ਤੇ ਹੋਰ ਵੀ ਵੱਧਦਾ ਜਾਏਗਾ।
ਜੀ।
ਖੈਰ ਆਪਾਂ ਕੱਲ੍ਹ ਵੀ ਗੱਲ ਕਰਦੇ ਸਾਂ ਭਾਈ, ਗੰਨਾ ਹੋਵੇ, ਸਬਜ਼ੀਆਂ ਹੋਣ, ਦਾਲਾਂ ਹੋਣ ਤੇ ਇਸ ਤੋਂ ਇਲਾਵਾ ਸਰ੍ਹੋਂ, ਤੋਰੀਆ, ਜੋ ਵੀ ਜਿੰਦਾ ਭਾਈ ਬੀਜ ਲਓ। ਅੱਗੇ ਕੀ ਹੁੰਦਾ ਸੀਗਾ ਕਿ ਸਾਡੇ ਘਰਾਂ 'ਚ ਸਿਰਫ ਆਹ ਲੂਣ ਤੇ ਕੁਛ ਕੁ ਚੀਜ਼ਾਂ ਜਿਹੜੀਆਂ ਬਾਹਰੋਂ ਆਉਂਦੀਆਂ ਸੀ, ਬਾਕੀ ਸਭ ਘਰੇ ਹੀ ਪੈਦਾ ਕਰ ਲਈਦੀਆਂ ਸੀਗੀਆਂ। ਹੁਣ ਹੁਣ ਸਾਰਾ ਕੁਛ ਹੀ ਬਾਹਰੋਂ ਆਉਂਦਾ ਹੈ, ਸਾਰਾ ਕੁਛ।
ਜੀ।
ਤਾਂ ਖੈਰ ਇਹ ਸਾਰਾ ਕੁਛ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਹੌਲੀ ਹੌਲੀ ਇੱਧਰ ਨੂੰ ਪਰਤਣਾ ਹੀ ਪਵੇਗਾ। ਤਾਂ ਖਾਸ ਤੌਰ ਤੇ ਪਾਣੀ ਬਚਾਉਣ ਵਾਸਤੇ, ਪੰਜਾਬ ਬਚਾਉਣ ਵਾਸਤੇ ਵੰਨ ਸੁਵੰਨਤਾ ਬਹੁਤ ਲਾਜ਼ਮੀ ਹੈ ਤੇ ਉਹਦੇ ਵਿੱਚ ਸਬਜ਼ੀਆਂ ਦਾਲਾਂ ਦਾ ਜਿਹੜਾ ਵਧਿਆ ਰਕਬਾ ਉਹ ਬਹੁਤ ਵੱਡਾ ਸਹਿਯੋਗੀ ਸਾਬਤ ਹੋ ਸਕਦਾ।
ਜੀ।